22 ਜਨਵਰੀ ਨੂੰ ਸ਼੍ਰੀ ਰਾਮ ਜੀ ਦੇ ਦਰਸ਼ਨਾਂ ਦੀ ਤਾਂਘ ਲੈ ਕੇ ਸੰਗਤਾਂ ਦੂਰੋਂ ਦੂਰੋਂ ਤੋਂ ਅਯੁੱਧਿਆ ਪਹੁੰਚ ਰਹੀਆਂ ਨੇ। ਉੱਥੇ ਹੀ Punjab ਦੇ ਬਟਾਲਾ ਦਾ ਰਹਿਣ ਵਾਲਾ ਨੌਜਵਾਨ ਨਿਤਿਨ ਪ੍ਰਭੂ ਸ਼੍ਰੀ ਰਾਮ ਜੀ ਦੇ ਦਰਸ਼ਨਾਂ ਦੀ ਤਾਂਘ ਲੈ ਕੇ ਸਾਈਕਲ ਤੇ 1115 ਕਿਲੋਮੀਟਰ ਦਾ ਸਫ਼ਰ ਤੈਅ ਕਰਨ ਦੇ ਲਈ ਘਰੋਂ ਰਵਾਨਾ ਹੋ ਗਿਆ। ਗੱਲਬਾਤ ਦੌਰਾਨ ਨਿਤਿਨ ਨੇ ਦੱਸਿਆ ਕਿ ਉਹ ਬਟਾਲਾ ਦਾ ਰਹਿਣ ਵਾਲਾ ਹੈ ਤੇ ਜਿਸ ਵੇਲੇ ਅਯੁੱਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦੇ ਕਾਰਜ ਸ਼ੁਰੂ ਹੋਏ ਸਨ, ਤਾਂ ਉਦੋਂ ਹੀ ਉਸਦੇ ਮਨ ਦੇ ਵਿੱਚ ਇੱਕ ਤਮੰਨਾ ਸੀ ਕਿ ਉਹ ਸ਼੍ਰੀ ਰਾਮ ਜੀ ਦੇ ਦਰਸ਼ਨਾਂ ਦੇ ਲਈ ਅਯੁੱਧਿਆ ਜਾਵੇਗਾ। ਉਸਨੇ ਕਿਹਾ ਕਿ ਪਰਿਵਾਰ ਦੀ ਖੁਸ਼ੀ ਅਤੇ ਤੰਦਰੁਸਤੀ ਦੇ ਲਈ ਕਾਮਨਾ ਕਰਦੇ ਹੋਏ ਉਹ ਇਸ ਸਾਈਕਲ ਯਾਤਰਾ ਦੇ ਉੱਤੇ ਰਵਾਨਾ ਹੋਇਆ ਹੈ ਤੇ ਆਸ ਕਰਦਾ ਹੈ ਕਿ ਪਰਮਾਤਮਾ ਉਹਨਾਂ ਦੀ ਯਾਤਰਾ ਸਫਲ ਕਰੇ।
ਸਰ, ਮੇਰਾ ਨਾ ਬੇਟਾ ਨਹੀਂ ਠੀਕ ਤੇ ਇਸ ਕਰਕੇ ਉਹਦੇ ਵਾਸਤੇ ਸੋਚਿਆ ਸੀ, ਇਸ ਕਰਕੇ ਜਾ ਰਹੇ ਹਾਂ। ਕਿਸੇ ਨਾਲ ਕੋਈ ਮੈਂ ਸਲਾਹ ਨਹੀਂ ਕੀਤੀ ਹੈਗੀ। ਦੇਖੋ ਜੀ, ਇੰਨੀ ਦੂਰ ਕੋਈ ਆਏਗਾ ਵੀ ਨਹੀਂ ਇਸ ਤਰ੍ਹਾਂ, ਮਨ 'ਚ ਸ਼ਰਧਾ ਹੋਣੀ ਚਾਹੀਦੀ ਹੈ, ਠੀਕ ਹੈ ਨਾ। ਦੂਜੀ ਗੱਲ ਇਹ ਹੈ ਕਿ ਮੇਰੇ ਫਾਦਰ ਸਾਹਿਬ, ਉਹਨੂੰ ਕੱਲ੍ਹ ਪਤਾ ਲੱਗਾ ਸੀ ਕਿ ਮੈਂ ਜਾ ਰਿਹਾ ਵਾਂ ਤੇ ਉਹਨਾਂ ਨੇ ਕਿਹਾ, ਨਹੀਂ ਬੇਟਾ, ਟ੍ਰੇਨ 'ਤੇ ਚੱਲ ਜਾ। ਉਹਨਾਂ ਨੇ ਨਾ ਨਹੀਂ ਕੀਤੀ ਮੈਨੂੰ, ਇਹ ਕਿਹਾ ਕਿ ਟ੍ਰੇਨ 'ਚ ਚੱਲ ਜਾ। ਤੇ ਇਸ ਕਰਕੇ ਪਹਿਲਾਂ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਦੇਖ ਲਾਂਗਾ। ਬਾਅਦ 'ਚ ਮੈਂ ਦੁਪਹਿਰੋਂ ਬਾਅਦ ਨਾ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ। 5-6 ਵਜੇ ਮੈਂ ਕਿਹਾ ਕਿ ਮੈਂ ਜਾ ਰਿਹਾ। ਫਿਰ ਮੇਰੇ ਫਾਦਰ ਸਾਹਿਬ ਨੇ ਨਹੀਂ ਕਿਹਾ, ਮੈਂ ਕਿਹਾ ਜਾ ਬੇਟਾ, ਜਿੱਥੇ ਜਾਣਾ ਕੋਈ ਗੱਲ ਨਹੀਂ, ਤੇਰੇ ਮਨ ਦੀ ਸ਼ਰਧਾ ਵਾ, ਕੋਈ ਦਿੱਕਤ ਨਹੀਂ। ਤੇ ਦੇਖੋ, ਮਨ ਦੀ ਸ਼ਰਧਾ ਵਾ, ਠੀਕ ਹੈ ਨਾ। ਕੋਈ ਚੱਲ ਕੇ ਆ ਰਿਹਾ, ਕੋਈ ਪੁੱਠਾ ਚੱਲ ਕੇ ਆ ਰਿਹਾ, ਤੁਹਾਨੂੰ ਪਤਾ ਹੀ ਹੈ। ਮਤਲਬ ਜੋ ਸਾਧੂ ਸੰਤ ਆ, ਉਹਨਾਂ ਨੇ ਵੀ ਤਪੱਸਿਆ ਕੀਤੀ ਸੀ, ਫੇਰ ਹੀ ਪਰਮਾਤਮਾ ਨੂੰ ਪਾਇਆ ਸੀ। ਇਸ ਕਰਕੇ ਕੁਛ ਨਾ ਕੁਛ ਕਰਨਾ ਪੈਂਦਾ ਵਾ। ਦੇਖੋ ਜੀ, ਮੈਂ ਨਹੀਂ ਸੋਚਿਆ, ਉਹਨਾਂ ਨੇ ਜਿੱਥੇ ਬੁਲਾਇਆ ਮੈਨੂੰ, ਉਹਨਾਂ ਨੇ ਸੋਚਿਆ ਹੋਣਾ ਕੁਛ ਨਾ ਕੁਛ, ਤਾਂ ਹੀ ਬੁਲਾਇਆ। ਸਭ ਉਹਨਾਂ ਦੇ ਡੋਰਾਂ ਵਾ, ਹਾਲੇ ਤੱਕ ਮੈਨੂੰ ਕੁਛ ਨਹੀਂ ਪਤਾ ਕਿੱਥੇ ਰਹਿਣਾ, ਕੀ ਕਰਨਾ, ਤੇ ਬਸ ਇਹ ਆ ਕਿ ਪਰਮਾਤਮਾ ਨੂੰ ਪਤਾ ਵਾ ਕਿ ਮੈਂ ਕਿੱਥੇ ਰਹਿਣਾ। ਦੇਖੋ ਜੀ, ਰਸਤੇ ਸਾਰੇ ਅਲੱਗ-ਅਲੱਗ ਨੇ, ਪਰ ਜਾਣੇ ਪਰਮਾਤਮਾ ਕੋਲ ਹੀ ਹੈ, ਠੀਕ ਹੈ ਨਾ। ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਬਸ ਇਹ ਲੜਾਈ ਲੜੂਈ ਨਹੀਂ ਕਰਨੀ ਚਾਹੀਦੀ ਧਰਮਾਂ ਪਿੱਛੇ, ਠੀਕ ਹੈ ਨਾ। ਸਾਰਿਆਂ ਨੇ ਮੰਨਣਾ ਤੇ ਪਰਮਾਤਮਾ ਨੂੰ ਹੀ ਹੈ, ਠੀਕ ਹੈ ਨਾ। ਬਾਕੀ ਇੱਥੋਂ ਕੁਛ ਲੈ ਕੇ ਜਾਣਾ ਨਹੀਂ। ਦੇਖੋ, ਜਦੋਂ ਦਾ ਬਣਨ ਡਿਆ ਸੀ, ਆਪਣੇ ਮਨ 'ਚ ਖੁਆਇਸ਼ ਸੀ ਕਿ ਜਾਣਾ ਵਾ, ਤੇ ਬੇਟਾ ਮੇਰਾ ਠੀਕ ਨਹੀਂ ਸੀ, ਇਸ ਕਰਕੇ ਮੈਂ ਕਿਹਾ ਜਿੱਦਾਂ ਮਹਾਰਾਜ ਬੁਲਾਉਣਗੇ, ਤੇ ਮਨ 'ਚ ਆਇਆ ਕਿ ਸਾਈਕਲ ਤੇ। ਇਸ ਮੌਕੇ ਤੇ ਸਾਰਿਆਂ ਨੂੰ ਆਪਣੇ ਘਰ ਦੀਪਮਾਲਾ, 22 ਤਰੀਕ ਨੂੰ ਦੀਪਮਾਲਾ ਕਰਨੀ ਚਾਹੀਦੀ ਹੈ। ਆਪਣੇ ਘਰ ਜਸ਼ਨ ਮਨਾਉਣਾ ਚਾਹੀਦਾ, ਵਹਿਮਾਂ ਭਰਮਾਂ ਨੂੰ ਛੱਡ ਕੇ ਹਰ ਇੱਕ ਨੂੰ ਮਨਾਉਣਾ ਚਾਹੀਦਾ, ਹਰ ਇੱਕ ਘਰ। ਤੇ ਮਹਾਰਾਜ ਕਿਰਪਾ ਕਰੇ, ਮੇਰੀ ਯਾਤਰਾ ਸਫਲ ਕਰੇ ਤੇ ਰਾਮ ਮੰਦਰ ਦੀ ਸਭ ਨੂੰ ਵਧਾਈ।